ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਰਣਜੀਤ ਢੱਡਰੀਆਂ ਵਾਲੇ ਵਰਸਿਸ Sant Singh Maskeen Ji, ਜਿਹੜੇ ਕਿ ਇੱਕ ਅ, ਅ, ਗੱਲ ਕਰਨ ਦੇ ਨੇ ਆਪਣੀ ਕਥਾ ਦੇ ਵਿੱਚ, ਔਰ ਦੋਨਾਂ ਦੇ ਅਸੀਂ ਵਿਚਾਰ ਜਾਣਾਂਗੇ, ਅ, ਕਿਹੜਾ ਸਹੀ ਹੈ, ਕਿਹੜਾ ਗਲਤ ਹੈ, ਇਹ ਅਸੀਂ ਵੀਡੀਓ ਦੇ ਐਂਡ ਵਿੱਚ ਇਸ ਤੇ ਅ, ਗੱਲਬਾਤ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਦੋ ਵਾਰੀ ਅਖੇ ਸਿਕੰਦਰ ਬਾਦਸ਼ਾਹ ਸਾਰੀ ਦੁਨੀਆ ਨੂੰ ਜਿੱਤ ਕੇ ਜਾ ਰਿਹਾ ਸੀ। ਫੇਰ ਕਹਿੰਦੇ ਇੱਕ ਬਾਬਾ ਸਾਡੇ ਵਾਲਾ ਮਿਲ ਪਿਆ ਫਕੀਰ, ਤੇ ਫਿਰ ਸਮੁੰਦਰ ਦੇ ਕੰਢੇ ਤੇ ਕਹਿੰਦੇ ਬਾਬਾ ਪਿਆ ਇਦਾਂ ਲੰਮਾ। ਉਹ ਕਹਿੰਦੇ ਬਾਬਾ ਜੀ ਕੀ ਕਰਦੇ ਹੋ? ਬਾਬੇ ਨੂੰ ਪੁੱਛਿਆ। ਬਾਬਾ ਕਹਿੰਦਾ ਵੀ ਤੂੰ ਕੀ ਕਰਦਾ? ਸਿਕੰਦਰ ਨੂੰ ਪੁੱਛਿਆ। ਸਿਕੰਦਰ ਕਹਿੰਦਾ ਮੈਂ ਫਲਾਣਾ ਦੇਸ਼ ਜਿੱਤਿਆ, ਫੇਰ ਫਿਰ ਮੈਂ ਫਲਾਣਾ ਦੇਸ਼ ਜਿੱਤਿਆ, ਫੇਰ ਕਹਿੰਦੇ ਫਲਾਣਾ ਦੇਸ਼ ਜਿੱਤਿਆ, ਫੇਰ ਕੀ ਕਰੇਗਾ? ਇਹ ਤੋਂ ਬਾਅਦ ਕਹਿੰਦੇ ਫਿਰ ਮੈਂ ਉਹ ਜੇ ਦੇਸ਼ ਜਿੱਤਣਾ ਹੈ, ਫੇਰ ਕੀ ਕਰਾਂ? ਫਿਰ ਉਹ ਅਗਲਾ ਦੇਸ਼ ਜਿੱਤਣਾ ਹੈ, ਫੇਰ ਉਦੋਂ ਅਗਲਾ ਦੇਸ਼ ਜਿੱਤਣਾ ਹੈ, ਫੇਰ ਕਹਿੰਦੇ ਸਾਰੀ ਦੁਨੀਆ ਨੂੰ ਜਿੱਤ ਲੈਣਾ ਹੈ। ਸਿਕੰਦਰਾ ਫੇਰ ਕਹਿੰਦੇ ਫੇਰ ਆਪਾਂ ਸਾਰੀ ਦੁਨੀਆ ਨੂੰ ਜਿੱਤ ਕੇ ਆਰਾਮ ਕਰਾਂਗੇ। ਤੇ ਸਾਡੇ ਵਾਲਾ ਬਾਬਾ ਪਤਾ ਕੀ ਕਹਿੰਦਾ, ਇੱਧਰ ਵਾਲਾ ਵੇਲੜ, ਉਹ ਕਹਿੰਦਾ ਹੈ ਆਪਾਂ ਤੇ ਅੱਜ ਹੀ ਆਰਾਮ ਕਰ ਰਹੇ ਹਾਂ। ਤੇ ਸਾਡੇ ਵਾਲੇ ਬੋਲੇ ਸੋ ਨਿਹਾਲ ਵੀ ਕਹਿੰਦੇ ਬਸ ਆ ਇੰਨਾ ਕੁਝ ਕਰਕੇ ਆਰਾਮ ਹੀ ਕਰਨਾ ਹੈ। ਕਹਿੰਦੇ ਹਾਂ, ਮੈਂ ਕਹਿੰਦੇ ਅੱਜ ਹੀ ਆਰਾਮ ਕਰਦਾ। ਤੇ ਹੁਣ ਇਹ ਇਹਦੇ ਚੋਂ ਕੀ ਸਿੱਖੋਗੇ ਤੁਸੀਂ? ਸਿਕੰਦਰ ਆਪਣੇ ਦੇਸ਼ ਲਈ, ਆਪਣੇ ਲੋਕਾਂ ਲਈ ਕੀ ਕਰਦਾ, ਤੇ ਸਾਡੇ ਵਾਲਾ ਲਾਣਾ ਧਰਮੀ, ਉਹ ਕਹਿੰਦਾ ਜੀ ਪੈ ਜੋ ਆਰਾਮ ਹੀ ਕਰਨਾ, ਅੱਜ ਹੀ ਕਰ ਲਓ। ਤੇ ਇਹਦੇ ਚੋਂ ਸਿੱਖਿਆ ਕੀ ਮਿਲੂ ਲੋ ਨੌਜਵਾਨੋ, ਤੁਸੀਂ ਅੱਜ ਪੜ੍ਹਨ ਵਾਲੇ, ਵੀ ਕਾਕਾ ਪੜ੍ਹੇਗਾ ਫੇਰ ਕੀ ਕਰੇਗਾ? ਕਹਿੰਦਾ ਮੈਂ ਦਸਵੀਂ ਕਰਾਂਗਾ, ਫੇਰ ਫਿਰ ਮੈਂ ਪਲੱਸ ਟੂ ਕਰਾਂਗਾ, ਫੇਰ ਫਿਰ ਮੈਂ ਡਿਪਲੋਮਾ ਕਰਾਂਗਾ, ਫੇਰ ਮੈਂ ਆਈਲੈਟਸ ਕਰਾਂਗਾ, ਫੇਰ ਮੈਂ ਕੈਨੇਡਾ ਜਾਵਾਂਗਾ, ਫੇਰ ਉੱਥੇ ਜਾ ਕੇ ਮੈਂ ਕੋਠੀ ਪਾਵਾਂਗਾ, ਫੇਰ ਫਿਰ ਮੈਂ ਮੰਮੀ ਡੈਡੀ ਨੂੰ ਸੱਦਾਂਗਾ, ਫੇਰ ਮੈਂ ਵਿਆਹ ਕਰਾਂਗਾ, ਫੇਰ ਬੱਚੇ, ਫੇਰ ਫਿਰ ਆਰਾਮ। ਤੇ ਬਾਬਾ ਜੀ ਕਹਿਣ ਆਪਾਂ ਅੱਜ ਹੀ ਆਰਾਮ ਕਰ ਰਹੇ ਹਾਂ। ਤੇ ਲੈ ਲਓ ਸਿੱਖਿਆ। ਤੇ ਬੱਚਾ ਪੜ੍ਹੇਗਾ ਫਿਰ ਨਿਕੰਮਾ ਬਣੂ ਕਿ ਕਾਮਯਾਬ ਹੋਊ? ਬੋਲੋ ਜੀ। ਤੇ ਨਿਕੰਮੇ ਇਹੋ ਜਿਹੀਆਂ ਗੱਲਾਂ ਨੇ ਨਿਕੰਮੇ ਕਰਦੇ ਵੀ ਅੱਜ ਹੀ ਆਰਾਮ ਕਰ ਰਹੇ ਆ, ਕਰ ਲੋ ਆਰਾਮ। ਐਸਾ ਆਰਾਮ ਕਰਨ ਲੱਗੇ ਆ, ਆਰਾਮ ਦਾ ਹੀ ਹਾਲ ਹੈ ਦੇਸ਼ ਸਾਡਾ, ਆ ਬੁਰਾ ਹਾਲ ਇਹਦਾ ਤਾਂ ਹੈ, ਆਰਾਮ ਕਰਨ ਲੱਗ ਗਏ ਸਾਰੇ। ਸਿਕੰਦਰ ਆਪਣੇ ਜਗ੍ਹਾ ਤੇ ਸਹੀ ਕੰਮ ਕਰਦਾ। ਸਹੀ ਕੰਮ ਦਾ ਅਰਥ ਸਮਝਿਓ ਵੀ ਆਪਣੇ ਲੋਕਾਂ ਲਈ ਕਿੰਨਾ ਮਰਦਾ ਫਿਰਦਾ ਹੈ। ਮੈਂ ਦੇਸ਼ ਵਧਾਉਣਾ ਆਪਣਾ, ਤੇ ਸਾਡੇ ਵਾਲਿਆਂ ਨੇ ਸਿੱਖਿਆ ਇਹ ਦਿੱਤੀ ਹੈ ਵੀ ਆਰਾਮ ਕਰੋ ਕਰਨਾ।
ਔਰ ਲੋਭੀ ਮਨੁੱਖ ਹਰ ਹਾਲਤ ਵਿੱਚ ਪੀੜਤ ਹੋਵੇਗਾ, ਦੁਖੀ ਹੋਵੇਗਾ, ਪਰੇਸ਼ਾਨ ਹੋਵੇਗਾ। ਇੱਕ ਗਾਥਾ ਚੇਤੇ ਆਈ ਹੈ। ਫਾਤਿਹ ਆਜ਼ਮ ਸਿਕੰਦਰ ਕਹਿੰਦੇ ਨੇ ਜਦ ਹਿੰਦੁਸਤਾਨ ਨੂੰ ਫਤਿਹ ਕਰਨ ਵਾਸਤੇ ਆਇਆ ਲੰਬੀ ਚੌੜੀ ਸੈਨਾ ਲੈ ਕੇ, ਤਾਂ ਜਿਸ ਵਕਤ ਦਰਿਆ ਸਿੰਧ ਅਬੂਰ ਕਰਨ ਲੱਗਾ, ਸਿੰਧ ਦੇ ਤੱਟ ਦੇ ਉੱਤੇ ਇੱਕ ਅਜੀਬ ਮਸਤ ਫਕੀਰ ਲੇਟਿਆ ਹੋਇਆ ਸੀ ਰੇਤ ਦੇ ਵਿੱਚ। ਸੈਨਾ ਸਾਰੀ ਦਰਿਆ ਪਾਰ ਕਰ ਚੁੱਕੀ ਸੀ, ਆਖਰੀ ਟੁਕੜੀ ਦੇ ਵਿੱਚ ਸਿਕੰਦਰ ਆਪ ਸੀ। ਉਸ ਮਸਤ ਫਕੀਰ ਨੂੰ ਵੇਖ ਕੇ ਰੁਕ ਗਿਆ। ਬਚਪਨ ਤੋਂ ਹੀ ਸਿਕੰਦਰ ਫਕੀਰਾਂ ਦਾ ਮੁਸ਼ਤਾਕ ਰਿਹਾ। ਨੇੜੇ ਚਲਾ ਗਿਆ, ਰੇਤ ਦੇ ਚ ਲੇਟਿਆ ਹੋਇਆ ਇਹ ਮਹਾਤਮਾ ਵੇਖਦਾ ਹੈ ਸਿਕੰਦਰ ਨੂੰ, ਪੁੱਛ ਬੈਠਾ, ਸਿਕੰਦਰ ਕਿੱਥੇ ਚਲਿਆ, ਕਿਹੜੇ ਪਾਸੇ ਗਮਨ ਕੀਤਾ? ਸਿਕੰਦਰ ਕਹਿਣ ਲੱਗਾ, ਫਕੀਰ ਸਾਈਂ, ਮੈਂ ਹਿੰਦੁਸਤਾਨ ਫਤਿਹ ਕਰਨ ਚੱਲਾ, ਲੰਬੀ ਚੌੜੀ ਸੈਨਾ ਲੈ ਕੇ। ਤਾਂ ਉਹ ਫਕੀਰ ਕਹਿਣ ਲੱਗਾ, ਠੀਕ ਹੈ, ਇਹ ਦੱਸ ਜਦ ਤੂੰ ਹਿੰਦੁਸਤਾਨ ਫਤਿਹ ਕਰ ਲਵੇਂਗਾ ਫਿਰ ਕੀ ਕਰੇਂਗਾ? ਆਖਣ ਲੱਗਾ, ਫਿਰ ਮੈਂ ਹੱਥ ਦੇ ਉੱਤੇ ਹੱਥ ਧਰ ਕੇ ਥੋੜੀ ਬੈਠਣਾ, ਮੈਂ ਕੋਈ ਹੋਰ ਮੁਲਕ ਫਤਿਹ ਕਰਾਂਗਾ। ਫਕੀਰ ਕਹਿਣ ਲੱਗਾ, ਜੇ ਤੂੰ ਹੋਰ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਂਗਾ? ਕਹਿੰਦੇ ਨੇ ਜਿਤਨੇ ਚਿਰ ਤੱਕ ਸਹੀ ਜਵਾਬ ਨਾ ਮਿਲੇ ਸਵਾਲ ਆਪਣੀ ਥਾਂ ਤੇ ਖੜਾ ਰਹਿੰਦਾ। ਸਮਾਧਾਨ ਸਹੀ ਨਾ ਹੋਵੇ ਤਾਂ ਸਮੱਸਿਆ ਆਪਣੀ ਥਾਂ ਤੇ ਖੜੀ ਰਹਿੰਦੀ ਹੈ। ਸਿਕੰਦਰ ਹੈਰਾਨ ਹੋਇਆ, ਸਵਾਲ ਤੇ ਆਪਣੀ ਥਾਂ ਤੇ ਖੜਾ, ਮੈਂ ਜੋ ਵੀ ਜਵਾਬ ਦੇਣਾ ਉਹਦੇ ਨਾਲ ਸਵਾਲ ਮਿਟਦਾ ਨਹੀਂ ਇਸ ਫਕੀਰ ਦਾ। ਤਾਂ ਉਸ ਫਕੀਰ ਨੇ ਕਿਹਾ, ਜੇ ਕਲਪਤ ਕੀਤਾ ਹੋਇਆ ਤੂੰ ਹੋਰ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਂਗਾ? ਤਾਂ ਸਿਕੰਦਰ ਕਹਿਣ ਲੱਗਾ, ਫਿਰ ਮੈਂ ਕੋਈ ਹੋਰ ਮੁਲਕ ਫਤਿਹ ਕਰਾਂਗਾ, ਮੈਂ ਬੈਠੇ ਨਹੀਂ ਰਹਿਣਾ, ਮੈਂ ਸੁਸਤ ਆਦਮੀ ਨਹੀਂ ਹਾਂ, ਮੈਂ ਕੋਈ ਹੋਰ ਮੁਲਕ ਫਤਿਹ ਕਰਾਂਗਾ। ਫਕੀਰ ਕਹਿਣ ਲੱਗਾ, ਠੀਕ ਹੈ, ਪਰ ਸਵਾਲ ਤੇ ਆਪਣੀ ਥਾਂ ਤੇ ਖੜਾ, ਜੇ ਤੂੰ ਹੋਰ ਮੁਲਕ ਵੀ ਫਤਿਹ ਕੀਤਾ ਫਿਰ ਕੀ ਕਰੇਂਗਾ? ਗੁੱਸੇ ਚ ਆ ਕੇ ਸਿਕੰਦਰ ਕਹਿਣ ਲੱਗਾ, ਮੈਂ ਸਾਰੀ ਦੁਨੀਆ ਫਤਿਹ ਕਰਾਂਗਾ, ਜ਼ਮੀਨ ਦਾ ਇੱਕ ਇੰਚ ਖਿੱਤਾ ਵੀ ਨਹੀਂ ਰਹਿਣ ਦਿਆਂਗਾ ਜੋ ਮੇਰੇ ਕਬਜ਼ੇ ਵਿੱਚ ਨਾ ਹੋਵੇ, ਜੋ ਮੇਰੀ ਪਕੜ ਵਿੱਚ ਨਾ ਹੋਵੇ, ਮੈਂ ਸਾਰੀ ਦੁਨੀਆ ਫਤਿਹ ਕਰਾਂਗਾ। ਸਿਕੰਦਰ ਸੋਚਦਾ ਹੁਣ ਸਵਾਲ ਖਤਮ, ਪਰ ਨਹੀਂ, ਫਕੀਰ ਫਿਰ ਬੋਲਿਆ, ਅੱਛਾ ਸਿਕੰਦਰ ਇਹ ਦੱਸ, ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਵੇਂਗਾ ਫਿਰ ਕੀ ਕਰੇਂਗਾ? ਇਹ ਤੇ ਖਾਬੋ ਖਿਆਲ ਦੇ ਚ ਵੀ ਨਹੀਂ ਸੋਚਿਆ ਸੀ ਸਿਕੰਦਰ ਨੇ ਕਿ ਇਸ ਤੋਂ ਅਗਾਂਹ ਵੀ ਕੋਈ ਜਵਾਬ ਦੇਣਾ ਪਏਗਾ। ਸਿਕੰਦਰ, ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਵੇਂਗਾ ਫਿਰ ਕੀ ਕਰੇਂਗਾ?
ਤਾਂ ਫਿਰ ਸਿਕੰਦਰ ਕਹਿਣ ਲੱਗਾ, ਫਿਰ ਮੈਂ ਆਪਣੇ ਘਰ ਜਾਵਾਂਗਾ, ਆਰਾਮ ਕਰਾਂਗਾ, ਯੂਨਾਨ ਵਾਪਸ ਜਾਵਾਂਗਾ, ਆਰਾਮ ਕਰਾਂਗਾ। ਫਕੀਰ ਕਹਿਣ ਲੱਗਾ, ਤੂੰ ਸੌ ਪੁਆੜੇ ਪਾ ਕੇ ਆਰਾਮ ਕਰੇਗਾ ਤੇ ਅਸੀਂ ਆਰਾਮ ਕਰ ਰਹੇ ਹਾਂ, ਅਸੀਂ ਰੇਤ ਵਿੱਚ ਲੇਟੇ ਹੋਏ ਹਾਂ, ਅਸੀਂ ਆਰਾਮ ਕਰਦੇ ਪਏ ਹਾਂ। ਜੇ ਤੂੰ ਆਰਾਮ ਕਰਨਾ ਤੇ ਆ ਇੱਥੇ ਲੇਟ ਜਾ, ਅਸੀਂ ਆਰਾਮ ਦੇ ਚਾਂ। ਤੂੰ ਸੌ ਪੁਆੜੇ ਪਾ ਕੇ ਆਰਾਮ ਕਰੇਗਾ ਤੇ ਅਸੀਂ ਆਰਾਮ ਦੇ ਚਾਂ। ਇੱਥੇ ਤੂੰ ਸਵੈਮ ਅੰਦਾਜ਼ਾ ਲਗਾ, ਤੂੰ ਅੱਗੇ ਹੈ ਕਿ ਅਸੀਂ ਅੱਗੇ ਹਾਂ। ਇਤਿਹਾਸ ਗਵਾਹ ਹੈ, ਹਿੰਦੁਸਤਾਨ ਤੋਂ ਵਾਪਸ ਜਾਂਦੇ ਹੋਇਆਂ ਸਿਕੰਦਰ ਰਸਤੇ ਦੇ ਵਿੱਚ ਹੀ ਦਮ ਤੋੜ ਗਿਆ, ਉਹਨੂੰ ਆਰਾਮ ਨਸੀਬ ਨਾ ਹੋਇਆ। ਮਨੁੱਖ ਦੀ ਕਈ ਦਫਾ ਸਾਰੀ ਭੱਜ ਦੌੜ ਆਰਾਮ ਵਾਸਤੇ ਹੁੰਦੀ ਹੈ ਤੇ ਆਰਾਮ ਉਸੇ ਦਿਨ ਨਸੀਬ ਆਉਂਦਾ ਹੈ ਜਦ ਚਾਰ ਮਨੁੱਖ ਚੁੱਕ ਕੇ ਚਿਤਾ ਤੇ ਰੱਖ ਦਿੰਦੇ ਨੇ। ਇਸ ਤੋਂ ਪਹਿਲੇ ਆਰਾਮ ਕਿੱਥੇ? ਭੱਜ ਦੌੜ ਹੈ ਆਰਾਮ ਵਾਸਤੇ, ਪਰ ਭੱਜ ਦੌੜ ਮਨੁੱਖ ਦੇ ਕੋਲ ਰਹਿ ਜਾਂਦੀ ਹੈ, ਆਰਾਮ ਨਹੀਂ ਰਹਿ ਜਾਂਦਾ। ਪਰ ਜੇ ਮਨ ਦੇ ਸੰਤੋਖ ਹੋਵੇ ਤੇ ਐਸਾ ਮਨੁੱਖ ਹਰ ਵਕਤ ਵਿਸ਼ਰਾਮ ਦੇ ਵਿੱਚ, ਐਸਾ ਮਨੁੱਖ ਹਰ ਵਕਤ ਆਰਾਮ ਦੇ ਵਿੱਚ ਹੈ, ਉਹਦੀ ਭੱਜ ਦੌੜ ਦੇ ਵਿੱਚ ਵੀ ਕੁਝ ਵਿਸ਼ਰਾਮ ਹੋਵੇਗਾ। ਤੋ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਸੰਤੋਖ ਮੇਰਾ ਪਿਤਾ ਹੈ, ਮੈਂ ਜਿੱਥੇ ਵੀ ਜਾਂਦਾ ਇਹ ਮੈਨੂੰ ਵਿਸ਼ਰਾਮ ਦੇ ਵਿੱਚ ਰੱਖਦਾ, ਆਰਾਮ ਦਿੰਦਾ, ਸਕੂਨ ਦਿੰਦਾ। ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹ ਵਿਸੇਖ।
ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਹੜੇ ਕਿ ਉਹਨਾਂ ਨੇ ਡਾਇਰੈਕਟ Gyani Sant Singh Maskeen ਜੀ ਦਾ ਨਾਮ ਨਹੀਂ ਲਿਆ, ਲੇਕਿਨ ਉਹਨਾਂ ਨੇ ਇਸ਼ਾਰਿਆਂ ਦੇ ਵਿੱਚ ਉਹਨਾਂ ਦੇ ਜ਼ਰੀਏ ਹੀ ਅਲ ਗੱਲਬਾਤ ਕੀਤੀ ਕਿ ਉਹ ਜੀ ਗਲਤ ਪਾਸੇ ਲਾਉਂਦੇ ਹੈਗੇ ਆ ਔਰ ਗਲਤ ਪ੍ਰਚਾਰ ਕਰਨ ਦੇ ਹੈਗੇ ਆ, ਔਰ ਜਹਾਂਗੀਰ ਨੂੰ ਉਹਨਾਂ ਨੇ ਕਿਹਾ ਕਿ ਉਹ ਸਹੀ ਸੀਗਾ, ਉਹ ਜ਼ਾਲਮ ਨਹੀਂ ਸੀਗਾ। ਜਦ ਕਿ ਮੈਂ ਇਹ ਸਮਝਣੀ ਹੈ ਕਿ ਜਿਹੜਾ Gyani Sant Singh Maskeen ਜੀ ਨੇ ਕਥਾ ਕੀਤੀ, ਉਹਨਾਂ ਨੇ ਜਿਹੜੇ ਵਿਚਾਰ ਪੇਸ਼ ਕੀਤੇ, ਜਿਹਨਾਂ ਨੂੰ Gyan da Sagar ਕਿਹਾ ਜਾਂਦਾ ਹੈਗਾ ਵਾ, ਉਹਨਾਂ ਨੇ ਕਿਸੇ ਹੋਰ ਸੈਂਸ 'ਚ ਵਿਚਾਰ ਪੇਸ਼ ਕੀਤੇ ਸੀਗੇ ਕਿ ਅਗਰ ਇਨਸਾਨ ਇਸ ਦੁਨੀਆ ਤੇ ਆਉਣ ਦਾ ਆਪਣਾ ਮਕਸਦ ਸਮਝ ਲੈਣਾ ਤੇ ਇਹ ਜਿਹੜੇ ਸਾਰੇ ਫਸਾਦਾਤ ਹੈ ਇਹ ਖਤਮ ਹੋ ਜਾਣ, ਤਾਕਤ ਦਾ ਜ਼ੋਰ ਜਿਹੜਾ ਤਾਕਤ ਦਾ ਹੰਕਾਰ ਹੈ ਨਾ ਉਹ ਖਤਮ ਹੋ ਜਾਵੇ। ਕਾਮਯਾਬ ਜ਼ਰੂਰ ਮਨੁੱਖ ਨੂੰ ਹੋਣਾ ਚਾਹੀਦਾ ਹੈਗਾ ਵਾ, ਲੇਕਿਨ ਦੂਸਰਿਆਂ ਮਾੜਿਆਂ ਨੂੰ ਤੰਗ ਤੰਗੀ ਦੇ ਕੇ, ਮਾੜਿਆਂ ਨੂੰ ਪਰੇਸ਼ਾਨ ਕਰਕੇ ਜਾਂ ਮਾੜਿਆਂ ਦੇ ਉੱਤੇ ਆਪਣੀ ਤਾਕਤ ਅਜ਼ਮਾ ਕੇ ਜਿਹੜਾ ਵਾ ਉਹ ਅੱਗੇ ਨਹੀਂ ਵਧਣਾ ਚਾਹੀਦਾ ਹੈਗਾ। ਸਿਕੰਦਰ ਸੀਗਾ ਉਹ ਸਿਰਫ ਆਪਣੀ ਫਤਹ ਚਾਹੁੰਦਾ ਸੀਗਾ, ਉਹਦਾ ਇੱਕ ਹੀ ਮਕਸਦ ਸੀਗਾ ਕਿ ਪੂਰੀ ਦੁਨੀਆ ਦੇ ਉੱਤੇ ਆਪਣੀ ਹਕੂਮਤ ਕਾਇਮ ਕਰ ਲਈ। ਇਸ ਲਈ ਉਹ ਉਹਨਾਂ ਲੋਕਾਂ, ਉਹਨਾਂ ਮੁਲਕਾਂ ਨੂੰ ਵੀ ਤੰਗ ਕਰਦਾ ਸੀਗਾ ਜਿਹੜੇ ਕਿ ਉਹਦੇ ਨਾਲ ਜੰਗ ਕਰਨੇ ਦੀ ਤਾਕਤ ਨਹੀਂ ਸੀ ਰੱਖਦੇ ਹੈਗੇ ਔਰ ਨਾ ਕੋਈ ਐਸੀ ਮਨਸੂਬਾਬੰਦੀ ਕਰਦੇ ਹੈਗੇ ਸੀਗੇ। ਇਹੀ ਮਿਸਾਲ Gyani Sant Singh Maskeen ਜੀ ਨੇ ਇਨਸਾਨਾਂ ਦੇ ਜ਼ਰੀਏ ਦੇਣ ਦੀ ਕੋਸ਼ਿਸ਼ ਕੀਤੀ ਕਿ ਇਨਸਾਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਕੋਈ ਤਾਕਤਵਰ ਹੁੰਦਾ ਉਹ ਜਿਹੜੇ ਵਿਚਾਰੇ ਕਮਜ਼ੋਰ ਮਾੜੇ ਆ ਉਹਨਾਂ ਨੂੰ ਬਿਨਾਂ ਵਜ੍ਹਾ ਤੰਗ ਨਾ ਕਰੇ। ਅਗਰ ਦੋਨਾਂ ਦੇ ਪੁਆਇੰਟ ਆਫ View ਦੀ ਗੱਲ ਕੀਤੀ ਜਾਵੇ ਤੇ ਮੈਂ Gyani Sant Singh Maskeen ਜੀ ਦੇ ਜਿਹੜਾ ਨੁਕਤਾ ਨਜ਼ਰ ਹੈ, ਉਹਨਾਂ ਨੂੰ ਸਹੀ ਕਵਾਂਗੀ ਕਿ ਉਹਨਾਂ ਨੇ ਹੱਕ ਤੇ ਸੱਚ ਤੇ ਮਬਨੀ ਜਿਹੜੀ ਗੱਲ ਬਿਆਨ ਕੀਤੀ ਸੀਗੀ। ਉਹਨਾਂ ਨੇ ਜਿਹੜੇ ਦੁਨੀਆਦਾਰ ਲੋਕ ਹੈ, ਜੋ ਦੁਨੀਆਦਾਰੀ ਦੇ ਹਿਸਾਬ ਨਾਲ ਸੋਚਦੇ ਆ, ਉਸ ਤਰ੍ਹਾਂ ਦੀ ਗੱਲ ਕੀਤੀ ਸੀਗੀ ਕਿ ਇਸ ਦੁਨੀਆ ਤੇ ਆਉਣ ਦਾ ਮਕਸਦ ਸਮਝੋ, ਦੁਨੀਆ ਹਮੇਸ਼ਾ ਰਹਿਣ ਵਾਲੀ ਜਗ੍ਹਾ ਨਹੀਂ ਹੈ। ਇੱਥੇ ਕਾਮਯਾਬੀ ਜਿਹੜੀ ਹੈ ਉਹ ਹਾਸਲ ਕਰੋ, ਲੇਕਿਨ ਉਹ ਕਾਮਯਾਬੀ ਹਾਸਲ ਕਰੋ ਜਿਹੜੀ ਤੁਹਾਨੂੰ ਰੱਬ ਨਾਲ ਮਿਲਾਵੇ। ਉਹ ਕਾਮਯਾਬੀ ਹਾਸਲ ਨਾ ਕਰੋ ਜਿਹੜੀ ਸ਼ੈਤਾਨ ਦੇ ਰਸਤੇ ਤੇ ਪਾ ਦੇਵੇ। ਔਰ ਤੁਸੀਂ ਦੁਨੀਆ ਦੀ ਕਾਮਯਾਬੀ ਨੂੰ ਕਾਮਯਾਬੀ ਨਾ ਸਮਝੋ, ਬਲਕਿ ਉਸ ਕਾਮਯਾਬੀ ਨੂੰ ਕਾਮਯਾਬੀ ਸਮਝੋ ਜਿਹੜੀ ਤੁਹਾਨੂੰ ਆਖਰਤ 'ਚ ਵੀ ਮਿਲੇਗੀ। ਔਰ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਨ੍ਹਾਂ ਨੇ ਕਿ ਇੱਕ ਫਨੀ ਤਰੀਕੇ ਦੇ ਨਾਲ ਇਸ ਗੱਲ ਨੂੰ ਬਿਆਨ ਕੀਤਾ, ਮੈਂ ਉਹਨਾਂ ਤੋਂ ਸਹਿਮਤ ਨਹੀਂ ਹਾਂ। ਤੁਸੀਂ ਕਮੈਂਟਾਂ ਵਿੱਚ ਦੱਸਿਓ ਕਿ ਤੁਹਾਡੀ ਕੀ ਰਾਏ ਹੈ, ਤੁਸੀਂ ਕਿਹਦੇ ਨਾਲ ਸਹਿਮਤੀ ਕਰਦੇ ਜੇ, ਲਾਜ਼ਮੀ ਇਹ ਮੈਂਸ਼ਨ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾਹ ਹਾਫਿਜ਼।